ਤੇ ਸਾਡੀ ਜਿਹੜੀ ਮੌਕੇ ਦੀ ਸਰਕਾਰ ਹੈ, ਸਾਡੇ ਸੀਐਮ ਸਾਹਿਬ ਹੈ, ਉਹ ਦੇਖੋ ਅੱਜ ਵੀ ਇਹਨੂੰ ਮਜ਼ਾਕ ਦੇ ਉਹਦੇ ਵਿੱਚ ਤਾਮਿਲਨਾਡੂ ਗਏ ਹੋਏ ਆ। ਦੇਖੋ, ਉਹਨਾਂ ਨੂੰ ਆਪਣੀ ਪਰਜਾ ਦਾ ਕੋਈ ਫਿਕਰ ਨਹੀਂ ਹੈਗਾ। ਪਰ ਮੈਨੂੰ ਲੱਗਦਾ ਵੀ ਖਰੜ ਦੇ ਵਿੱਚ ਉਹਨਾਂ ਨੇ ਕੁਝ ਨਹੀਂ ਕੀਤਾ। ਸਾਡੇ ਬੀਬਾ ਅਨਮੋਲ ਗਗਨ ਮਾਨ ਨੇ ਮੈਨੂੰ ਨਹੀਂ ਲੱਗਦਾ ਕੁਝ ਕੀਤਾ ਹੋਊ। ਅੱਜ ਸਾਡਾ ਜਿਹੜਾ ਪੰਜਾਬ ਹੈ, ਉਹ ਲਾਵਾਰਸਾ ਹੋਇਆ ਫਿਰਦਾ ਹੈ। ਆਪਣੇ ਸੀਐਮ ਸਾਹਿਬ ਕੋਈ ਧਿਆਨ ਨਹੀਂ ਦੇ ਰਹੇ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਕਰਦਾ ਵੀ ਇਹਨਾਂ ਗਰੀਬ ਲੋਕਾਂ ਦੀ ਤਰਸ ਖਾਓ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੂਰਾ ਪੰਜਾਬ ਇਸ ਵੇਲੇ ਪਾਣੀ ਦੀ ਮਾਰ ਹੇਠਾਂ ਹੈ, ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਸੋ ਗੱਲ ਕਰਾਂਗੇ ਵਿਧਾਨ ਸਭਾ ਹਲਕਾ ਖਰੜ ਦੀ। ਵਿਧਾਨ ਸਭਾ ਹਲਕਾ ਖਰੜ ਦੇ ਕੀ ਹਾਲਾਤ ਨੇ, ਇੱਥੋਂ ਦੇ ਲੋਕਾਂ ਦੀਆਂ ਕੀ ਦਰਪੇਸ਼ ਮੁਸ਼ਕਲਾਂ ਨੇ, ਇਸ ਦੇ ਬਾਬਤ ਗੱਲਬਾਤ ਕਰਨੀ ਮੇਰੇ ਨਾਲ ਹਲਕਾ ਵਿਧਾਨ ਸਭਾ ਖਰੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਉੱਘੇ ਸਮਾਜ ਸੇਵੀ ਚੌਧਰੀ ਸ਼ਾਮ ਲਾਲ ਮਾਜਰੀਆ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਹਰਮਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ
ਕਿਸ ਤਰ੍ਹਾਂ ਦੇਖਦੇ ਹੋ ਸ਼ਾਮ ਲਾਲ ਜੀ, ਪੂਰਾ ਪੰਜਾਬ ਇਸ ਵੇਲੇ ਹੜ੍ਹ ਦੀ ਮਾਰ ਹੇਠਾਂ ਹੈ, ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ?
ਦੇਖੋ ਹਰਮਨ ਜੀ, ਜਿਹੜਾ ਹੜ੍ਹ ਦੀ ਗੱਲ ਕਰਦੇ ਆਪਾਂ, ਸਾਡੇ ਦੁਆਬੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਤੇ ਸਾਡੀ ਜਿਹੜੀ ਮੌਕੇ ਦੀ ਸਰਕਾਰ ਹੈ, ਸਾਡੇ ਸੀਐਮ ਸਾਹਿਬ ਹੈ, ਉਹ ਦੇਖੋ ਅੱਜ ਵੀ ਇਹਨੂੰ ਮਜ਼ਾਕ ਦੇ ਉਹਦੇ ਵਿੱਚ ਤਾਮਿਲਨਾਡੂ ਗਏ ਹੋਏ ਆ। ਦੇਖੋ, ਉਹਨਾਂ ਨੂੰ ਆਪਣੀ ਪਰਜਾ ਦਾ ਕੋਈ ਫਿਕਰ ਨਹੀਂ ਹੈਗਾ, ਜਦ ਕਿ ਸੀਐਮ ਸਾਹਿਬ ਇੱਕ ਸਾਡਾ ਰਾਜਾ ਹੈ, ਮੌਕੇ ਦਾ ਰਾਜਾ ਹੈ। ਮੌਕੇ ਦੇ ਰਾਜੇ ਨੂੰ ਤਾਂ ਵੈਸੇ ਹੀ ਸਾਰੇ ਕੰਮ ਛੱਡ ਕੇ ਉਹਨਾਂ ਲੋਕਾਂ ਦੀ ਬਹੁਤ ਧਿਆਨ ਦੇਣਾ ਚਾਹੀਦਾ। ਅੱਜ ਸਾਡਾ ਜਿਹੜਾ ਪੰਜਾਬ ਹੈ, ਉਹ ਲਾਵਾਰਸਾ ਹੋਇਆ ਫਿਰਦਾ ਹੈ। ਆਪਣੇ ਸੀਐਮ ਸਾਹਿਬ ਕੋਈ ਧਿਆਨ ਨਹੀਂ ਦੇ ਰਹੇ। ਉਹ ਦੇਖੋ ਤਾਮਿਲਨਾਡੂ ਫਿਰਦੇ ਆ, ਇੱਥੇ ਅੱਜ ਹੜ੍ਹਾਂ ਦੀ ਮਾਰ ਦੇ ਵਿੱਚ ਕਿੰਨੇ ਲੋਕਾਂ ਦਾ ਨੁਕਸਾਨ ਹੋਇਆ, ਉਹ ਤੁਸੀਂ ਦੇਖ ਰਹੇ ਆ, ਤੁਸੀਂ ਮੀਡੀਆ ਰਾਹੀਂ ਤੁਹਾਨੂੰ ਸਾਰਾ ਪਤਾ ਹੀ ਹੈ ਇਸ ਗੱਲ ਦਾ।
ਸ਼ਾਮ ਲਾਲ ਜੀ, ਤੁਸੀਂ ਵਿਧਾਨ ਸਭਾ ਹਲਕਾ ਖਰੜ ਤੋਂ ਬਿਲੋਂਗ ਕਰਦੇ ਹੋ, ਸੋ ਕਿਸ ਤਰ੍ਹਾਂ ਦੇ ਹਾਲਾਤ ਨੇ ਖਰੜ ਹਲਕੇ ਦੇ ਹਾਲਾਤ ਦੇ ਪਿੰਡ ਦੇ ਉਹਨਾਂ ਦੇ?
ਜਿਹੜੀ ਵਿਧਾਨ ਸਭਾ ਹਲਕਾ ਖਰੜ ਦੀ ਗੱਲ ਕਰਦੇ ਹਾਂ ਜੀ, ਅਸੀਂ ਹਲਕੇ ਦੇ ਹਾਲਾਤਾਂ ਨੂੰ ਦੇਖ ਕੇ ਸਾਡੀ ਬੀਬਾ ਅਨਮੋਲ ਗਗਨ ਮਾਨ ਸਾਡੇ ਐਮਐਲਏ ਹੈ ਇੱਥੇ, 3.75 ਸਾਲ ਦੀ ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਹੈਗੀ ਹੈ, ਸਾਡਾ ਵਿਧਾਨ ਸਭਾ ਹਲਕਾ ਖਰੜ ਹੈ ਜਿਹੜਾ, ਉਹ ਬਿਲਕੁਲ ਸੀਐਮ ਹਾਊਸ ਤੋਂ 200 ਮੀਟਰ ਤੋਂ ਸਟਾਰਟ ਹੋ ਜਾਂਦਾ ਤੇ ਨਵਾਂ ਗਰਾਉਂ ਹੈ, ਨਵਾਂ ਗਰਾਉਂ ਦੇ ਨਾਲ ਦਾ ਸਾਰਾ ਏਰੀਆ, ਇੱਦਾਂ ਆਪਾਂ ਕੁਰਾਲੀ ਨੂੰ ਘੁੰਮ ਕੇ ਖਰੜ ਨੂੰ, ਜੇ ਆਲ ਓਵਰ ਸਾਰੇ ਹਲਕੇ ਦੀ ਗੱਲ ਕਰਦੇ ਆ ਤੇ ਡਿਵੈਲਪਮੈਂਟ ਦਾ ਇੱਕ ਨਾਂ ਦਾ ਮੁੱਦਾ ਹੈ, ਸਰਕਾਰ ਦੱਸਦੀ ਪਈ ਹੈ ਅਸੀਂ ਆਹ ਕੀਤਾ, ਆਹ ਕੀਤਾ, ਪਰ ਮੈਨੂੰ ਲੱਗਦਾ ਵੀ ਖਰੜ ਦੇ ਵਿੱਚ ਉਹਨਾਂ ਨੇ ਕੁਝ ਨਹੀਂ ਕੀਤਾ। ਸਾਡੇ ਬੀਬਾ ਅਨਮੋਲ ਗਗਨ ਮਾਨ ਨੇ ਮੈਨੂੰ ਨਹੀਂ ਲੱਗਦਾ ਕੁਝ ਕੀਤਾ ਹੋਊਗਾ, ਕਿਉਂਕਿ ਮੈਂ ਤਾਂ ਇੱਥੇ ਦਾ ਜੰਮ ਵਾਲਾ, ਮੈਨੂੰ ਕੱਲੇ ਕੱਲੇ ਪਿੰਡ ਦਾ, ਕੱਲੀ ਕੱਲੀ ਗਲੀ ਦਾ ਪਤਾ ਹੈ। ਅੱਜ ਗਲੀਆਂ ਦਾ, ਨਾਲਿਆਂ ਦਾ, ਨਦੀਆਂ ਦਾ ਬਹੁਤ ਮਾੜਾ ਹਾਲਾਤ ਹੈ। ਲੋਕ ਅਸੀਂ ਇਸ ਚੀਜ਼ ਨੂੰ ਦੇਖਦੇ ਹੋਏ ਸਾਡੇ ਹਲਕੇ ਦੇ ਲੋਕਾਂ ਦੀ ਡਿਮਾਂਡ ਹੈ, ਅਸੀਂ 3 ਤਰੀਕ ਨੂੰ 11 ਵਜੇ ਮੁੱਲਾਂਪੁਰ ਬੈਰੀਅਰ ਤੇ ਇੱਕ ਜਨਤਾ ਦਰਬਾਰ ਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਬੀਬਾ ਅਨਮੋਲ ਗਗਨ ਮਾਨ ਨੂੰ ਮੈਂ WhatsApp ਰਾਹੀਂ ਤੇ ਮੇਲ ਰਾਹੀਂ ਉਹਨਾਂ ਨੂੰ ਮੈਸੇਜ ਭੇਜ ਚੁੱਕਿਆ ਤੇ DC ਸਾਹਿਬ ਨੂੰ, ਆਪਣੇ SSP ਸਾਹਿਬ ਨੂੰ, ਸਾਰੇ ਪ੍ਰਸ਼ਾਸਨ ਨੂੰ ਅਸੀਂ ਲੈਟਰ ਭੇਜ ਚੁੱਕੇ ਹਾਂ। ਤੇ ਸਾਡੇ ਲੋਕ ਬੀਬਾ ਅਨਮੋਲ ਗਗਨ ਮਾਨ ਦੇ ਰੂਬਰੂ ਹੋਣਾ ਚਾਹੁੰਦੇ ਹੈ ਤੇ ਅਸੀਂ ਉਹ ਮੈਸੇਜ ਲਾਤਾ ਉਹਨਾਂ ਨੂੰ ਤੇ 3 ਤਰੀਕ ਨੂੰ 11 ਵਜੇ ਅਸੀਂ ਬੈਰੀਅਰ ਦੇ ਉੱਤੇ ਉਹਨਾਂ ਦੀ ਬਕਾਇਦਾ ਕੁਰਸੀ ਲਾ ਕੇ ਵੇਟ ਕਰਾਂਗੇ ਤੇ ਆ ਕੇ ਉਹ ਜਨਤਾ ਦੀ, ਪਬਲਿਕ ਦੀ ਜਿਹੜੀ ਦੁੱਖ ਹੈ, ਜਿਹੜੀ ਪਿਛਲੇ 3.75 ਸਾਲਾਂ ਦੇ ਵਿੱਚ ਉਹਨਾਂ ਨੇ ਉੱਥੇ ਕੰਮ ਕੀਤੇ ਹਲਕੇ ਦੇ ਵਿੱਚ, ਜਾਂ ਕਰਨ ਵਾਲੇ ਹੈ ਜਾਂ ਕਿੱਦਾਂ ਕਰਨਗੇ, ਉਹਦੇ ਬਾਰੇ ਲੋਕ ਉਹਨਾਂ ਨੂੰ ਇੱਕ ਇੱਕ ਕੁਐਸਚਨ ਪੁੱਛਣਗੇ, ਉਹਦਾ ਜਵਾਬ ਦੇਣ।
ਚੌਧਰੀ ਸਾਹਿਬ, ਤੁਸੀਂ ਰੋਜ਼ ਲੋਕਾਂ 'ਚ ਵਿਚਰਦੇ ਹੋ, ਇਸ ਤਰ੍ਹਾਂ ਨੂੰ ਹੜ੍ਹਾਂ ਦੀ ਸਥਿਤੀ ਹੈ, ਸਾਰੇ ਪਾਸੇ ਪਾਣੀ ਪਾਣੀ, ਸੋ ਕਿਸ ਤਰ੍ਹਾਂ ਦੇ ਹਾਲਾਤ ਨੇ ਲਾਗ-ਪਾਸ ਦੇ ਪਿੰਡਾਂ ਦੇ?
ਸਰ, ਮੇਰਾ ਪਿੰਡ ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਦੂਰੀ ਤੇ ਹੈ। ਮੈਂ ਆਪਣੇ ਪਿੰਡ ਦੀ, ਆਪਣੇ ਘਰ ਦੀ ਗੱਲ ਕਰਦਾ, ਮੈਂ ਹਲਕੇ ਦੀ ਤਾਂ ਗੱਲ ਚਲੋ ਕਰਦੇ ਹੀ ਕਰਦੇ ਹਾਂ। ਹੁਣ ਸਾਨੂੰ ਐਜ ਏ ਅਕਾਲੀ ਦਲ ਦਾ ਵਰਕਰ ਕਰਨੀ ਚਾਹੀਦੀ ਹੈ, ਕਰ ਰਹੇ ਆਪਾਂ ਨੁਮਾਇੰਦਗੀ, ਕਿਉਂਕਿ ਸਾਡਾ ਅਕਾਲੀ ਦਲ ਦਾ ਜਿਹੜਾ ਸਾਡਾ ਹਲਕਾ ਇੰਚਾਰਜ ਸੀ, ਉਹ ਪਿਛਲੇ ਸਮੇਂ ਦੌਰਾਨ BJP 'ਚ ਸ਼ਾਮਲ ਹੋ ਗਏ ਸੀ। ਉਸ ਤੋਂ ਬਾਅਦ ਮੈਂ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਮੈਂ ਪਿੰਡਾਂ ਦੇ ਵਿੱਚ ਹੁਣ ਪਿਛਲੇ 25 ਦਿਨਾਂ 'ਚ, 20 ਦਿਨਾਂ 'ਚ ਪਿੰਡ ਪਿੰਡ ਗਿਆ ਤੇ ਪਿੰਡਾਂ ਦੇ ਹਾਲਾਤ ਜਿਹੜੇ ਸੜਕਾਂ ਦੇ ਐ, ਨਾਲਿਆਂ ਦੇ ਐ, ਤੇ ਜਿੱਦਾਂ ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਮਾਤਾ ਜੈਂਤੀ ਦੇਵੀ ਦੇ ਨਾਲ ਮੇਰਾ ਪਿੰਡ ਹੈ, ਉੱਥੇ ਪਿਛਲੇ 8.75 ਸਾਲਾਂ ਦੇ ਵਿੱਚ ਜਿਹੜੇ ਕੰਮ ਪਿਛਲੀ ਸਰਕਾਰਾਂ ਨੇ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੋਏ ਸੀ, ਜਿੱਦਾਂ ਰੈਂਪ ਹੈ, ਨਾਲੇ ਹੈ, ਪੁਲੀਆਂ, ਉਹਦੀ ਰਿਪੇਅਰ ਨਹੀਂ ਸਰਕਾਰ ਕਰਾ ਸਕੀ, ਉਹਨੂੰ ਪੈਚ ਨਹੀਂ ਲਾ ਸਕੀ ਸੜਕਾਂ ਨੂੰ, ਤੇ ਹੋਰ ਤਾਂ ਡਿਵੈਲਪਮੈਂਟ ਉਹਨਾਂ ਨੇ ਮੈਨੂੰ ਤਾਂ ਸਮਝ ਨਹੀਂ ਆਇਆ। ਪਰ ਬੀਬਾ ਅਨਮੋਲ ਗਗਨ ਮਾਨ ਨੂੰ 3.75 ਸਾਲ ਇੱਥੇ MLA ਬਣੀ ਹੈ ਤੇ ਮੰਤਰੀ ਵੀ ਰਹੀ ਹੈ, ਤੇ ਮੈਂ ਨਹੀਂ ਕਹਿੰਦਾ 95% ਲੋਕਾਂ ਨੇ ਉਹਨੂੰ ਸਾਹਮਣੇ ਬੈਠ ਕੇ ਰੂਬਰੂ ਹੋ ਕੇ ਕੋਈ ਗੱਲ ਕੀਤੀ ਹੋਊਗੀ। ਅੱਜ ਤੱਕ ਮੈਂ ਨਹੀਂ ਉਹਦੀ ਸ਼ਕਲ ਦੇਖੀ, ਸਿਰਫ ਚੈਨਲਾਂ ਰਾਹੀਂ ਤੇ ਅਖਬਾਰ ਰਾਹੀਂ ਹੀ ਦੇਖਦਾ। ਤੇ ਇਸ ਕਰਕੇ ਅਸੀਂ ਇੱਕ ਜਨਤਾ ਦਰਬਾਰ ਲਾ ਰਹੇ ਹਾਂ। ਤੇ
ਜੇਕਰ ਜਨਤਾ ਦਰਬਾਰ 'ਚ ਨਹੀਂ ਪਹੁੰਚਦੇ ਵਿਧਾਇਕ ਸਾਹਿਬਾਂ, ਤੇ ਉਸ ਤੋਂ ਅਗਲੀ ਕੀ ਕਾਰਵਾਈ ਆਰੰਭ ਹੋਊ?
ਉਸ ਤੋਂ ਬਾਅਦ ਫਿਰ ਜੇ ਸਾਡਾ ਮੌਕੇ ਦਾ MLA ਨਹੀਂ ਪਹੁੰਚਦਾ, ਸਾਡੇ ਕੋਲ ਇੱਕ ਇੱਕ ਹੱਲ ਬਚਦਾ, ਫਿਰ ਆਪਾਂ CM ਸਾਹਿਬ ਨੂੰ ਮਿਲਾਂਗੇ ਤੇ ਅਸੀਂ ਫਿਰ ਉੱਥੇ ਉਹਨਾਂ ਦੀ ਵੇਟ ਕਰਕੇ ਅਸੀਂ ਚੰਡੀਗੜ੍ਹ CM house ਦੇ ਜਾਵਾਂਗੇ, ਆਪਣੇ ਜਿਹੜੇ ਸਾਡੇ ਮੈਮੋਰੰਡਮ ਬਣਾਏ ਆਪਾਂ, ਜਿਹੜੇ ਹਲਕੇ ਦੀਆਂ ਸਮੱਸਿਆਵਾਂ, ਉਹ CM ਸਾਹਿਬ ਨੂੰ ਦੱਸਾਂਗੇ।
ਐਜ਼ ਅ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਜੋ ਹੜ੍ਹ ਪੀੜਤ ਲੋਕ ਨੇ ਉਹਨਾਂ ਵਾਸਤੇ?
ਦੇਖੋ ਜੀ, ਸਾਡੇ ਹੜ੍ਹ ਪੀੜਤ ਦੇ ਸਾਡੇ ਇੱਥੇ ਕਈ ਪਿੰਡਾਂ ਦੇ ਵਿੱਚ ਛੋਟੇ ਛੋਟੇ ਡੈਮ ਲੱਗੇ ਹੋਏ ਸੀ, ਉਹ ਟੁੱਟ ਗਏ। ਉਹਦੀ ਮਾਰ ਦੇ ਨੀਚੇ ਲੋਕਾਂ ਕਈ ਗਰੀਬ ਆਦਮੀਆਂ ਦੀ ਮੱਝਾਂ ਦਾ ਮਰ ਗਈਆਂ, ਕਈਆਂ ਦੇ ਹੋਰ ਤਰ੍ਹਾਂ ਦੇ ਡੰਗਰ ਮਰ ਗਏ, ਕੋਈ ਜਾਨੀ ਨੁਕਸਾਨ। ਚਲੋ ਇੰਨੀ ਵੱਡੀ ਉਸ ਪ੍ਰਮਾਤਮਾ ਦੀ ਕਿਰਪਾ ਰਹੀ ਹੈ ਸਾਡੇ ਹਲਕੇ ਦੇ, ਅਜੇ ਤੱਕ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਰਕਾਰ ਵੱਲੋਂ ਕੋਈ ਕਸਰ ਨਹੀਂ ਹੈ। ਜਿਹੜੇ ਸੜਕਾਂ ਦੇ ਹਾਲਾਤ ਹੈ, ਨਾਲਿਆਂ ਦੇ ਹਾਲਾਤ ਹੈ, ਪੁਲੀਆਂ ਦੇ ਹਾਲਾਤ ਹੈ, ਪਾਣੀ ਬਰਸਾਤ ਦੇ ਵਿੱਚ ਹਰ ਸਾਲ ਆਉਂਦਾ। ਪਿਛਲੇ 9 ਸਾਲਾਂ 'ਚ ਇਹਨਾਂ ਨੇ ਰਿਪੇਅਰ ਵੀ ਨਹੀਂ ਕਰਾਈ ਸਾਡੀ 9 ਪੌਣੇ 9 ਸਾਲ। ਅਸੀਂ ਇਸ ਕਰਕੇ ਕਹਿੰਦੇ ਹਾਂ, ਪਿਛਲੀ ਵਾਰੀ ਵੀ ਇੱਥੇ ਜਿਹੜਾ ਸਾਡਾ ਹਲਕਾ ਐਮਐਲਏ ਸੀ, ਉਹ ਆਮ ਆਦਮੀ ਪਾਰਟੀ ਦਾ ਸੀ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਕਰਦਾ ਵੀ ਇਹਨਾਂ ਗਰੀਬ ਲੋਕਾਂ ਦੇ ਤਰਸ ਖਾਓ, ਤੁਹਾਨੂੰ ਦੂਜੀ ਵਾਰੀ ਨੁਮਾਇੰਦਗੀ ਦਿੱਤੀ ਹੈ ਇਹਨਾਂ ਨੇ, ਵੀ ਘੱਟੋ ਘੱਟ ਆ ਕੇ ਲੋਕਾਂ ਦੀ ਆਵਾਜ਼ ਤਾਂ ਸੁਣੇ। ਜੇ ਮੈਡਮ ਅਨਮੋਲ ਗਗਨ ਮਾਨ ਸਾਡੇ ਜਨਤਾ ਦਰਬਾਰ 'ਚ ਨਾ ਆਏ ਤੇ ਬਹੁਤ ਮਾੜੀ ਗੱਲ ਹੋਊਗੀ। ਲੋਕਾਂ ਨੇ 70,000 ਵੋਟ ਪਾ ਕੇ ਇੱਥੋਂ ਉਹਨਾਂ ਨੂੰ ਜਿਤਾ ਕੇ ਭੇਜਿਆ, ਤੇ ਜੇ ਉਹਨਾਂ ਦੀ ਖਬਰਸਾਰ ਵੀ ਲੈਣ ਨਹੀਂ ਆਏ, ਕੰਮ ਤਾਂ ਕੋਈ ਕੀਤਾ ਨਹੀਂ, ਅੱਗੇ ਕਰਨ ਦਾ ਸਮਾਂ ਵੀ ਨਹੀਂ ਰਿਹਾ। ਸਵਾ ਸਾਲ ਰਹਿ ਗਿਆ, ਜਿਹਦੇ ਵਿੱਚ 6 ਮਹੀਨੇ ਪਹਿਲੇ ਚੋਣ ਜਾਬਤਾ ਲੱਗ ਜਾਣਾ, 7-8 ਮਹੀਨੇ ਦੇ ਵਿੱਚ ਕੋਈ ਕੰਮ ਕਾਰ ਨਹੀਂ ਹੋਣਾ ਸਰਕਾਰ ਤੋਂ, ਪਰ ਘੱਟੋ ਘੱਟ ਲੋਕਾਂ ਦੇ ਹਮਦਰਦ ਤਾਂ ਬਣੋ। ਅਸੀਂ
ਸ਼ਾਮ ਲਾਲ ਜੀ, ਵੋਟਾਂ ਤੋਂ ਪਹਿਲਾਂ ਸਾਰੀਆਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ, ਵਾਅਦੇ ਕਰਦੀਆਂ, ਜਿਵੇਂ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਵਾਅਦੇ ਕਰਕੇ ਸੱਤਾ 'ਚ ਆਈ ਹੈ। ਲੱਗਦਾ ਕਿ 2027 ਜੇਕਰ ਤੁਹਾਡੇ ਹੱਥ ਸੱਤਾ ਆਉਂਦੀ ਹੈ, ਤੁਹਾਡੇ ਵੱਲੋਂ ਜੋ ਵਾਅਦੇ ਦਾਅਵੇ ਕੀਤੇ ਜਾਣਗੇ ਉਹ ਸਾਰੇ ਪੂਰੇ ਹੋਣਗੇ?
ਇਹ ਸਾਡੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਮੂੰਹੋਂ ਬਿਆਨ ਹੈ, ਮੀਡੀਆ ਦੇ ਵਿੱਚ ਵੀ ਅੱਜ ਤੱਕ ਜਿਹੜਾ ਕੰਮ ਉਹਨਾਂ ਨੇ ਕਿਹਾ ਉਹ ਕਰਕੇ ਦਿਖਾਇਆ। ਪਲੱਸ ਸਾਡੀ ਸਰਕਾਰ ਬਣਦੀ ਹੈ, ਸਾਡੇ ਹਲਕੇ ਦੇ ਵਿੱਚ ਪਹਿਲੇ ਵੀ ਅਕਾਲੀ ਦਲ ਦੀ ਬਹੁਤ ਵੱਡੀ ਦੇਣ ਹੈ। ਆ ਨਿਊ ਚੰਡੀਗੜ੍ਹ ਜਿਹੜਾ ਅਕਾਲੀ ਦਲ ਦੀ ਦੇਣ ਹੈ, ਤੇ ਸੜਕਾਂ ਜਿਹੜੀਆਂ ਆਲ ਪੰਜਾਬ ਦੀਆਂ ਉਹ ਅਕਾਲੀ ਦਲ ਦੀ ਦੇਣ ਹੈ। ਹੋਰ ਕੰਮ ਹੈ, ਬਹੁਤ ਕੰਮ ਹੈ ਜਿਹੜੇ ਸਾਡੇ ਏਰੀਆ ਨੂੰ ਦਫਾ 4-5 ਸੈਕਸ਼ਨ 4-5 ਲੱਗਦਾ, ਉਹਦੇ ਵਿੱਚ ਉਹਨਾਂ ਨੇ ਕਾਫੀ ਏਰੀਆ ਜਿਹੜਾ ਦਫਾ 4-5 ਤੋਂ ਬਾਹਰ ਕਢਾ ਲਿਆ। ਪਰ ਦੇਖੋ, 1 ਕਿਲੋਮੀਟਰ ਦੂਰ ਦੇ ਵਿੱਚ ਜ਼ਮੀਨ ਦਾ ਰੇਟ ਹੈਗਾ 15 ਲੱਖ ਰੁਪਏ ਕਿੱਲਾ, ਤੇ ਜਿਹੜਾ ਨਿਊ ਚੰਡੀਗੜ੍ਹ ਦੇ ਵਿੱਚ ਏਰੀਆ ਪੈਂਦਾ ਉੱਥੇ ਹੈਗਾ 40 ਕਰੋੜ ਕਿੱਲੇ ਦਾ। ਸਾਡੇ ਲੋਕਾਂ ਨਾਲ ਕਿੰਨਾ ਵੱਡਾ ਇਹਨਾਂ ਨੇ ਧੋਖਾ ਕਰਿਆ, ਧੱਕਾ ਕਰਿਆ। ਸਰਕਾਰਾਂ ਕਰਨ ਤੇ ਆ ਜਾਈਏ, ਜਿਹੜੀ ਦਫਾ 4-5 ਹੈ ਉਹ ਵਿਧਾਨ ਸਭਾ ਜਿੱਥੇ ਸੀਐਮ ਸਾਹਿਬ ਬੈਠ ਕੇ ਅਨਾਉਂਸ ਕਰਦੇ ਆ, ਸਾਰੀ ਚੀਜ਼ਾਂ ਦੇ ਕਾਨੂੰਨ ਬਣਾਉਂਦੇ ਆ, 1961 ਦੇ ਵਿੱਚ ਉੱਥੇ ਵੀ ਜਦੋਂ ਆਪਾਂ ਹਰਿਆਣੇ ਤੋਂ ਵੱਖਰੇ ਹੋਏ ਆ ਨਾ ਜੀ, ਉੱਥੇ ਵੀ ਦਫਾ 4-5 ਐਕਟ ਲੱਗਦਾ ਸੀ। ਤੇ ਹੁਣ ਦੇਖੋ, ਸਾਡੀ ਆਹ ਵੱਟ ਹੈ ਨਿਊ ਚੰਡੀਗੜ੍ਹ ਦੀ, ਆ ਸਾਡਾ ਪਿੰਡ ਹੈ, ਸਾਡੇ ਪਿੰਡ ਦੇ ਵਿੱਚ 15-20 ਲੱਖ ਰੁਪਏ ਕਿੱਲੇ ਰੇਟ ਹੈ ਤੇ ਵੱਟ ਦੇ ਉੱਤੇ 40 ਕਰੋੜ ਕਿੱਲੇ ਰੇਟ। ਲੋ ਇੰਡਸਟਰੀ ਬਿਲਕੁਲ ਮੇਰੇ ਪਿੰਡ ਦੇ ਨਾਲ ਲੱਗਦੀ ਹੈ। ਉੱਥੇ ਜਿਹੜਾ ਰੇਟ, ਉੱਥੇ ਇੱਕ ਸ਼ਾਮ ਮੋਲ ਦੇ ਨਾਂ ਤੇ ਸ਼ਾਮ ਫੈਸ਼ਨ ਮੋਲ ਵਾਲਿਆਂ ਨੇ ਇੱਕ ਬਿਲਡਿੰਗ ਸਰਕਾਰ ਤੋਂ ਲਈ ਹੈ। ਸੁਣਨ ਚ ਆਇਆ ਵੀ 40 ਕਰੋੜ ਰੁਪਏ ਕਿੱਲੇ ਲਈ ਹੈ, 5 ਕਿੱਲੇ 200 ਕਰੋੜ ਦੇ, ਤੇ ਆਪਾਂ ਅੱਧਾ ਕਿਲੋਮੀਟਰ ਦੂਰ ਤੇ 20 ਲੱਖ ਦਾ ਕਿੱਲਾ, 15 ਲੱਖ ਦਾ ਕਿੱਲਾ। ਉਹ ਕਿਉਂ ਹੈ? ਸਾਡੇ ਲੋਕਾਂ ਬਾਰੇ ਸਰਕਾਰ ਨੇ ਕਦੇ ਕਿਸੇ ਨੇ ਸੁਣਿਆ ਹੀ ਨਹੀਂ ਹੈ।
ਦਫਾ 4-5 ਹੋਣ ਕਰਕੇ ਉੱਥੇ ਸਰਕਾਰ ਸਾਨੂੰ ਆਪਣੇ ਬੈਠਣ ਵਾਸਤੇ, ਰਹਿਣ ਵਾਸਤੇ, ਖਾਣ ਪੀਣ ਵਾਸਤੇ ਖੇਤੀ ਵੀ ਨਹੀਂ ਕਰਨ ਦਿੰਦੇ। ਜਦੋਂ ਜ਼ਮੀਨ ਤਾਂ ਹੈ ਤਾਂ ਡਿਸਟ੍ਰਿਕਟ ਮੋਹਾਲੀ ਦੀ ਹੈ, ਸੇਮ ਜ਼ਮੀਨ ਹੈ। 8 ਕਨਾਲ ਦਾ ਕਿੱਲਾ ਇੱਥੇ ਹੈ, 8 ਕਨਾਲ ਦਾ ਕਿੱਲਾ ਉੱਥੇ ਹੈ। ਮਾਲਕੀ ਸੇਮ ਹੈ, ਹਰ ਚੀਜ਼ ਸੇਮ ਹੈ, ਪਰ ਸਰਕਾਰਾਂ ਨੇ ਸਾਡੇ ਲੋਕਾਂ ਨਾਲ ਧੱਕਾ ਕਰਿਆ। ਹੁਣ ਸਰਕਾਰ, ਲੋਕ ਸਾਡੇ ਜਾਗ ਗਏ। ਪਿਛਲੀ ਵਾਰੀ ਆਮ ਆਦਮੀ ਪਾਰਟੀ ਨੇ ਆਮ ਬੰਦਾ ਬਣ ਕੇ ਲੋਕਾਂ ਨੂੰ ਲੁੱਟਿਆ ਤੇ ਹੁਣ ਇਹ ਮਨ ਚ ਕੱਢ ਦੇਣ ਵੀ ਧੱਕੇ ਨਾਲ ਅਸੀਂ ਇਹ ਜਾਂ ਕਿਸੇ ਚੀਜ਼ ਦੇ ਨਾਲ ਵੀ ਅਸੀਂ ਇੱਥੇ ਕੋਈ ਸਰਕਾਰ ਬਣਾ ਲਾਂਗੇ, ਐਮਐਲਏ ਬਣਾ ਲਾਂਗੇ। ਅੱਜ ਵੀ ਇਹਨਾਂ ਕੋਲ ਟਾਈਮ ਹੈ। ਬੀਬਾ ਜੀ ਨੂੰ ਮੈਂ ਬੇਨਤੀ ਕਰਦਾ ਵੀ ਆ ਕੇ ਲੋਕਾਂ ਦੇ ਵਿਚਾਰ ਸੁਣਨ, ਜਿਹੜਾ ਦੁੱਖ ਹੈ ਲੋਕਾਂ ਦਾ ਉਹ ਦੂਰ ਹੋ ਸਕੇ, ਉਹਨਾਂ ਦੇ ਜਿਹੜੇ ਮਨ ਮੁਟਾਵੇ ਉਹ ਦੂਰ ਹੋ ਜਾਣ, ਕਿਉਂਕਿ ਇਹਨਾਂ ਨੂੰ ਦੋ ਵਾਰੀ ਨੁਮਾਇੰਦਗੀ ਦਿੱਤੀ ਹੈ ਇੱਥੋਂ। ਇਹ ਨਾ ਹੋਵੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਚੋਂ ਨਿਕਲ ਜਾਣੇ। ਜਿੱਦਾਂ ਦਿੱਲੀ ਸਰਕਾਰ ਬਣੀ ਸੀ, ਦੋ ਵਾਰੀ ਇਲੈਕਸ਼ਨ ਹੋਇਆ ਤੇ ਫਿਰ ਸਾਡੇ ਜਿਹੜੇ ਦਿੱਲੀ ਦੇ ਸੀਐਮ ਸਾਹਿਬ ਸੀ ਅਰਵਿੰਦ ਕੇਜਰੀਵਾਲ ਜੀ, ਉਹ ਇੱਕ ਸਾਲ ਜੇਲ੍ਹ ਦੀ ਯਾਤਰਾ ਵੀ ਕਰਕੇ ਆਏ ਆ। ਉਹ ਤੋਂ ਬਾਅਦ ਮਨੀਸ਼ ਸਿਸੋਦੀਆ ਸਾਡੇ ਪੰਜਾਬ ਦੇ ਇੰਚਾਰਜ ਹੈ, ਉਹ ਵੀ ਯਾਤਰਾ ਕਰਕੇ ਆਏ ਹੈ। ਤੇ ਕਿਤੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਨਾ ਭੁਗਤਣਾ ਪੈ ਜੇ ਕਿਉਂਕਿ ਇਹ ਚੰਗੇ ਮਾੜੇ ਦਿਨ ਤਾਂ ਸਾਰਿਆਂ ਦੇ ਆਉਂਦੇ ਆ, ਪਰ ਇਹਨਾਂ ਨੂੰ ਗਰੀਬ ਲੋਕਾਂ ਬਾਰੇ, ਜਿਹੜੇ ਲੋਕਾਂ ਨੂੰ ਲੁੱਟਿਆ ਇਹਨਾਂ ਨੇ, ਵੋਟਾਂ ਝੂਠ ਸੱਚ ਬੋਲ ਕੇ ਲਈਆਂ, ਤੇ ਉਹ ਅੱਜ ਵੀ ਇਹਨਾਂ ਕੋਲ ਸਮਾਂ ਹੈ ਉਹਨਾਂ ਲੋਕਾਂ ਦਾ ਘੱਟੋ ਘੱਟ ਮਾਣ ਰੱਖਣ ਵਾਸਤੇ।
ਜੀ,
ਉਹਨਾਂ ਨੂੰ ਝੂਠ ਸੱਚ ਜਿੱਥੇ ਬੋਲ ਕੇ ਪਹਿਲੇ ਵੋਟਾਂ ਲਈਆਂ, ਅੱਜ ਵੀ ਉਹਨਾਂ ਦੇ ਵਿੱਚ ਮਨ ਨੂੰ ਗੱਲ ਨੂੰ ਲੱਗਣਾ ਚਾਹੀਦਾ ਇਹਨਾਂ ਨੂੰ। ਬੀਬਾ ਨੂੰ ਅਸੀਂ ਤੁਹਾਡੇ ਚੈਨਲ ਰਾਹੀਂ ਮੈਸੇਜ ਲਾਉਣਾ ਚਾਹੁੰਦੇ ਹਾਂ, ਬੀਬਾ ਜਨਤਾ ਦਰਬਾਰ ਦੇ ਵਿੱਚ ਆ ਕੇ ਲੋਕਾਂ ਦੀ ਸਮੱਸਿਆਵਾਂ ਸੁਣੋ। ਜਿਹੜਾ ਤੁਹਾਡੇ ਕੋਲ ਸਮਾਂ ਹੈਗਾ 5-7 ਮਹੀਨੇ ਦਾ, ਉਹਦੇ ਵਿੱਚ ਜਿੰਨੇ ਕੰਮ ਵੱਧ ਤੋਂ ਵੱਧ ਕਰਾ, ਘੱਟੋ ਘੱਟ ਜਿਹੜਾ ਪਿਛਲਾ 3.75 ਸਾਲਾਂ ਦਾ ਹਿਸਾਬ ਕਿਤਾਬ ਉਹਨਾਂ ਦਾ ਪੂਰਾ ਹੋ ਜੇ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਲੋਕ ਜਾਗ ਕੇ ਹੁਣ ਉਹ ਕਿਸੇ ਦੇ ਵਰਲਾਏ ਨਹੀਂ ਇਹਨਾਂ ਨੇ ਹੋਣਾ।
ਚੌਧਰੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅਲਾਮਤਾਂ ਕਾਫੀ ਜੁੜੀ ਹੋਈਆਂ ਨੇ ਕਿ ਜਿਵੇਂ ਬੇਅਦਬੀ ਦੀ ਲਾ ਲਈਏ, ਨਸ਼ਿਆਂ ਦੀ ਲਾ ਲਈਏ, ਲੱਗਦਾ ਹੈ ਕਿ 2027 ਚ ਲੋਕ ਸਵੀਕਾਰ ਕਰਨਗੇ ਉਹ ਚੀਜ਼ਾਂ ਨੂੰ ਭੁੱਲ ਕੇ?
ਇਹ ਤੁਸੀਂ ਬਹੁਤ ਸੋਹਣਾ ਕੁਐਸਚਨ ਕਰਿਆ। ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੈ, ਇੱਥੇ ਧੜੇਬਾਜ਼ੀ ਦੇ ਚੱਕਰ ਦੇ ਵਿੱਚ ਸਾਡੇ ਲੋਕ ਹੈ, ਇਹ ਏਜੰਸੀਆਂ ਨੇ ਬੁਖਲਾਹਟ ਤੇ ਅਕਾਲੀ ਦਲ ਇੱਕੇ ਹੈ, ਉਹੀ ਰਹਿਣਾ ਹੈ ਸ਼ੁਰੂ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਉਹੀ ਰਹਿਣਾ ਹੈ, ਉਹੀ ਸੀ।
ਜੀ।
ਪਰ ਕੁਝ ਏਜੰਸੀਆਂ ਨੇ ਸਾਡੇ ਬੰਦਿਆਂ ਨੂੰ ਬੁਖਲਾਹਟ ਚ ਪਾ ਕੇ, ਬੁਖਲਾ ਕੇ ਪੁੱਠੇ ਰਸਤੇ ਤੋਰਤਾ। ਮੈਂ ਨਹੀਂ ਕਹਿੰਦਾ ਜਿਹੜਾ ਬੰਦਾ ਸੀਟ ਤੇ ਬੈਠਿਆ ਉਹ ਆਪਣੇ ਖਿਲਾਫ ਕੋਈ ਗਲਤ ਇਲਜ਼ਾਮ ਲਵਾਵੇ। ਇਹ ਪ੍ਰਮਾਤਮਾ ਦੀ ਦੇਣ ਹੁੰਦੀ ਹੈ, ਚੰਗੇ ਮਾੜੇ ਦਿਨ ਹੁੰਦੇ ਆ। ਸਾਡੇ ਪ੍ਰਧਾਨ ਜੀ ਨੇ ਮਾਫੀ ਮੰਗੀ ਇਸ ਗੱਲ ਦੀ ਬਈ ਜੇਕਰ ਕਿਸੇ ਮੇਤੋਂ ਗਲਤੀ ਹੋ ਗਈ, ਪਾਰਟੀ ਦਾ ਕੋਈ ਕਸੂਰ ਨਹੀਂ ਇਸ ਗੱਲ 'ਚ।
ਪਾਰਟੀ ਦਾ ਇਸ ਗੱਲ 'ਚ ਕੋਈ ਕਸੂਰ ਨਹੀਂ ਹੈ, ਪਾਰਟੀ ਨੇ ਕੋਈ ਕਿਸੇ ਦਾ ਮਾੜਾ ਨਹੀਂ ਕਰਿਆ। ਇਹ ਤਾਂ ਕੁਝ ਸ਼ਰਾਰਤੀ ਅਨਸਰ ਲੋਕ ਹੈ, ਉਹ ਗਲਤ ਝੂਠ ਤੂਫਾਨ ਬੋਲੀ ਜਾਂਦੇ ਆ। ਉਹਨਾਂ ਚੀਜ਼ਾਂ ਦਾ ਮੈਨੂੰ ਨਹੀਂ ਲੱਗਦਾ ਪਾਰਟੀ ਤੇ ਕੋਈ ਅਸਰ ਪਊਗਾ।
ਤੁਹਾਨੂੰ ਲੱਗਦਾ ਕਿ ਧੜੇਬੰਦੀ ਦਾ ਖਮਿਆਜਾ ਪਾਰਟੀ ਨੂੰ ਭੁਗਤਣਾ ਪਊਗਾ?
ਬਿਲਕੁਲ ਨਹੀਂ। ਧੜੇਬਾਜ਼ੀ ਹਰ ਵਾਰੀ ਹਰ ਇਲੈਕਸ਼ਨ ਦੇ ਵਿੱਚ ਹਮੇਸ਼ਾ ਕਾਲੰਗਿਆਰੀ ਕਣਕ ਦੇ ਵਿੱਚ ਹੁੰਦੀ ਹੈ, ਉਹ ਕਾਲੰਗਿਆਰੀ ਦੇ ਰੂਪ ਦੇ ਵਿੱਚ ਰਹੇਗੀ, ਉਹਨੂੰ ਆਪਾਂ ਕੱਢ ਨਹੀਂ ਸਕਦੇ। ਉਹ ਇਹ ਤਾਂ ਮਾੜਾ ਮੋਟਾ ਤਾਂ ਮਨ ਮੁਟਾਵਾ ਹੁੰਦਾ ਹੀ ਹੈ, ਪਰ ਸਾਡੇ ਜਿਹੜੇ ਜ਼ਿਮੀਂਦਾਰ ਲੋਕ ਹੈ, ਇਹ ਜਦੋਂ ਸਮਾਂ ਆਉਂਦਾ ਉਦੋਂ ਇਕੱਠੇ ਹੋ ਜਾਂਦੇ ਆ। ਇਹ ਸਾਡੇ ਪੰਜਾਬ ਦੇ ਲੋਕਾਂ ਦੇ ਜ਼ਿਮੀਂਦਾਰਾਂ ਦਾ ਰਿਵਾਜ ਹੈ ਵੀ ਜਦੋਂ ਸਮਾਂ ਆਉਂਦਾ ਨਾ ਜੀ, ਇਹ ਇੱਕ ਆਵਾਜ਼ ਮਾਰਨ ਤੋਂ ਇਕੱਠੇ ਹੋ ਜਾਂਦੇ ਆ। ਪਰ ਜਿਹੜੇ ਚੰਗੇ ਵਧੀਆ ਲੋਕ ਆ, ਉਹ ਸਾਰੇ ਆ ਜਾਣਗੇ। ਸਰਵਣ
ਹਰਿਆਣਾ ਸਰਕਾਰ ਵੱਲੋਂ ਜੋ ਸਿੱਖ ਕਤਲੇਆਮ ਦੇ ਜੋ ਪਰਿਵਾਰ ਨੇ, ਉਹਨਾਂ ਦੇ ਵਰਕਰਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਤੁਸੀਂ ਇਸ ਮੁਹਿੰਮ ਨੂੰ, ਇਸ ਪਹਿਲ ਕਦਮੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਜੀ ਹਰਿਆਣਾ ਸਰਕਾਰ ਨੇ, ਸੀਐਮ ਸਾਹਿਬ ਨਾਇਬ ਸੈਣੀ ਜੀ ਨੇ ਸਟੈਪ ਚੁੱਕਾ, ਉਹ ਬਹੁਤ ਚੰਗੀ ਗੱਲ ਹੈ। ਇਹ ਸਾਨੂੰ ਇਸ ਗੱਲ ਦਾ ਦੁੱਖ ਹੈ, 84 ਸਾਡੇ ਭਰਾਵਾਂ ਦਾ, ਸਾਡੇ ਭੈਣਾਂ ਦਾ, ਸਾਡੇ ਪਰਿਵਾਰਾਂ ਦਾ ਬਹੁਤ ਨੁਕਸਾਨ ਹੋਇਆ ਤੇ ਉਹਦੀ ਜਿਹੜੀ ਹੱਕ ਬਣਦਾ ਉਹ ਹਰਿਆਣਾ ਸਰਕਾਰ ਨੇ ਦਿੱਤਾ ਹੈ ਤੇ ਪੰਜਾਬ ਸਰਕਾਰ ਵੀ ਦੇਵੇ। ਇਹ ਮੌਕੇ ਤੇ ਸਰਕਾਰਾਂ ਹੀ ਇਹ ਕੰਮ ਕਰ ਸਕਦੀਆਂ ਤੇ ਜੇ ਅਗਰ ਪੰਜਾਬ 'ਚ ਵੀ ਦਿੱਤਾ ਜਾਵੇ ਉਹਨਾਂ ਦਾ ਹੱਕ ਜਿਹੜਾ ਬਣਦਾ ਹੈ ਤੇ ਬੜੀ ਖੁਸ਼ੀ ਹੋਊਗੀ ਸਾਨੂੰ। ਸਾਡੇ ਨਾਲ ਬਹੁਤ ਮਾੜਾ ਟਾਈਮ ਅਸੀਂ ਪਿਛਲਾ ਸਮਾਂ ਕੱਢਿਆ ਤੇ ਪੰਜਾਬ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ। ਜਿੱਦਾਂ ਹਰਿਆਣਾ ਸਰਕਾਰ, ਬੀਜੇਪੀ ਦੀ ਸਰਕਾਰ ਨੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਾਂ ਜੋ ਵੀ ਦਿੱਤਾ ਹੈ, ਤੁਹਾਡੇ ਸਾਹਮਣੇ, ਤੁਸੀਂ ਸਾਰਾ ਕੁਝ ਜਾਣਦੇ। ਇਹ ਪੰਜਾਬ ਸਰਕਾਰ ਦਾ ਵੀ ਹੱਕ ਬਣਦਾ। ਉਹ ਸਮਾਂ ਬਹੁਤ ਮਾੜਾ ਸੀ, ਉਹ ਬਹੁਤ ਉਸ ਟਾਈਮ ਦੇ ਵਿੱਚ ਬਹੁਤ ਚੰਗੇ ਮਾੜੇ ਦਿਨ ਦੇਖਣੇ ਪਏ ਸਾਡੇ ਜ਼ਿਮੀਂਦਾਰਾਂ ਭਾਈਚਾਰੇ ਨੂੰ, ਸਾਰੇ ਆਲ ਪੰਜਾਬ ਨੂੰ। ਇਸ ਕਰਕੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਉਹ ਵੀ ਘੱਟੋ ਘੱਟ ਹਰਿਆਣੇ ਤੋਂ ਘੱਟ ਤਾਂ ਨਾ ਕਮਾਉਣ, ਉਹ ਵੱਧ ਕਰਨਾ ਚਾਹੀਦਾ ਉਹਨਾਂ ਨੂੰ।
ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਦੀ ਨੀਤੀ ਜੋ ਵਾਪਸ ਲੈ ਲਈ ਹੈ, ਇਹਦਾ ਸਿਹਰਾ ਸ਼੍ਰੋਮਣੀ ਅਕਾਲੀ ਦਲ ਆਪਣੇ ਸਿਰ ਲੈ ਰਹੀ। ਲੱਗਦਾ ਕਿ ਇਸ ਚੀਜ਼ ਦਾ ਬੈਨੀਫਿਟ 2027 ਦੇ ਚੋਣਾਂ 'ਚ ਹੋਵੇਗਾ ਅਕਾਲੀ ਦਲ?
ਦੇਖੋ ਜੀ, ਜਿਹੜੀ ਲੈਂਡ ਪੂਲਿੰਗ ਦੀ ਗੱਲ ਕਰਦੇ ਆ, ਸਰਕਾਰ ਨੇ ਇੱਕ ਬਹੁਤ ਵੱਡੀ ਸਿਆਸਤ ਸਾਡੇ ਲੋਕਾਂ ਦਾ, ਜ਼ਿਮੀਂਦਾਰਾਂ ਨਾਲ ਕਰਨ ਦੀ ਕੋਸ਼ਿਸ਼ ਕਰੀ ਸੀ, ਜਿਹਦੇ ਵਿੱਚ ਸਾਡੇ ਪ੍ਰਧਾਨ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਹਿਲ ਦੇ ਆਧਾਰ ਤੇ ਅੱਗੇ ਹੋ ਕੇ ਜ਼ਿਮੀਂਦਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ, ਤੇ ਦੇਖੋ ਤੁਹਾਡੇ ਸਾਹਮਣੇ ਫਿਰ ਸਰਕਾਰ ਨੂੰ ਝੀਫਣਾ ਪਿਆ, ਲੈਂਡ ਪੂਲਿੰਗ ਜਿਹੜਾ ਐਕਟ ਹੈ ਉਹ ਵਾਪਸ ਕਰਿਆ ਇਹਨਾਂ ਨੇ। ਇਦਾਂ ਹੀ ਸਾਡੇ ਲੋਕ ਜਿਹੜੇ ਅੱਜ ਜਿਹੜੇ ਆਪਾਂ 3 ਤਰੀਕ ਨੂੰ ਧਰਨਾ ਲਾ ਰਹੇ ਹਾਂ, ਸਾਡੇ ਲੋਕਾਂ ਨਾਲ ਇਹ ਧੱਕਾ ਹੋਇਆ ਹੋਇਆ। 2022 ਸਰਕਾਰ ਬਣੀ, ਸਾਡੇ ਪਿੰਡ ਦੀ 3600 ਕਿੱਲਾ ਜ਼ਮੀਨ ਹੈ, ਜਿਹਦੇ ਵਿੱਚ 85% ਆਬਾਦੀ ਹੈ, ਘਰ ਲੋਕ ਬੈਠੇ ਹੈ। ਉਹ ਲੋਕ ਅੱਜ ਘਰ ਤੋਂ ਬੇਘਰੇ ਕੀਤੇ ਹੋਏ ਹੈ ਸਰਕਾਰ ਨੇ। ਮੈਂ ਤੁਹਾਡੇ ਚੈਨਲ ਰਾਹੀਂ ਸੀਐਮ ਸਾਹਿਬ ਨੂੰ ਤੇ ਬੀਬਾ ਅਨਮੋਲ ਗਗਨ ਮਾਨ ਨੂੰ ਹਰ ਉੱਤੇ ਪੁਆਇੰਟ ਤੇ ਬੋਲਦਾ ਵੀ ਲੋਕਾਂ ਦਾ, ਗਰੀਬ ਲੋਕਾਂ ਬਾਰੇ ਸੋਚੋ, ਧੱਕਾ ਕਰਨ ਦੀ ਕੋਸ਼ਿਸ਼ ਨਾ ਕਰੋ। ਇੱਕ ਸਾਡੇ ਨਾਲ ਨਾਡਾ ਪਿੰਡ ਹੈ, ਉੱਥੇ 1200 ਕਨਾਲ ਜਿਹਦੇ ਵਿੱਚ ਆਬਾਦੀ ਹੈ, ਲੋਕ ਗਰੀਬ ਲੋਕ ਦੋ ਦੋ ਮਰਲੇ, ਤਿੰਨ ਤਿੰਨ ਮਰਲੇ ਦੇ ਮਰਲੇ ਮਰਲੇ ਘਰ ਬਣਾ ਕੇ ਆਪਣਾ ਟਾਈਮ ਪਾਸ ਕਰ ਰਹੇ ਹੈ। ਉਹ ਸਾਰੇ ਚੰਡੀਗੜ੍ਹ ਨੌਕਰੀਆਂ ਕਰਦੇ ਆ ਕੱਚੀ ਪੱਕੀਆਂ, ਤੇ ਉਹਨਾਂ ਨੂੰ ਉਜਾੜ ਕੇ ਇਹਨਾਂ ਨੂੰ ਕੁਝ ਨਹੀਂ ਮਿਲਣਾ। ਜੇ ਲੋਕਾਂ ਨੂੰ ਕੁਝ ਦੇ ਨਹੀਂ ਸਕਦੇ ਤਾਂ ਇਸ ਚੀਜ਼ ਦੀ ਮੈਂ ਕਿਰਪਾ ਕਰਦਾ ਇਹਨਾਂ ਨੂੰ ਦੋਵੇਂ ਸੀਐਮ ਸਾਹਿਬ ਤੇ ਬੀਬਾ ਅਨਮੋਲ ਗਗਨ ਮਾਨ ਨੂੰ ਵੀ ਗਰੀਬ ਲੋਕਾਂ ਦੇ ਤਰਸ ਖਾ ਲਓ, ਤੁਹਾਨੂੰ ਜ਼ਮੀਨ ਨਹੀਂ ਲੋਕਾਂ ਨੇ ਇੱਕ ਇੰਚ ਵੀ ਨਹੀਂ ਦੇਣੀ। ਭਾਵੇਂ ਅੱਡੀ ਚੋਟੀ ਦਾ ਜ਼ੋਰ ਲਾ ਲੈਣ ਸੀਐਮ ਸਾਹਿਬ, ਮੇਰੇ ਪਿੰਡ ਦੇ ਵਿੱਚ ਇੱਕ ਮਰਲਾ ਲੈ ਕੇ ਦੱਸਣ, ਲੋਕ ਮਰਨ ਤੱਕ ਜਾਣਗੇ। ਇਹਨਾਂ ਨੇ ਲੋਕਾਂ ਨਾਲ ਬਹੁਤ ਧੱਕਾ ਕੀਤਾ। ਸਾਡੇ ਲੋਕਾਂ ਕੋਲ ਦੋ ਦੋ ਚਾਰ ਚਾਰ ਕਨਾਲ ਜ਼ਮੀਨ ਸੀ, ਜਿਹੜੀ ਇਹਨਾਂ ਨੇ ਧੱਕੇ ਚੱਕ ਕੇ ਸ਼ਾਮਲਾਟ ਦੇ ਨਾਂ ਤੇ ਕਰਤੀ। ਤੇ ਇਸ ਗੱਲ ਦੀ ਉਹੀ ਜ਼ਮੀਨ ਸੀ, ਉਹੀ ਵੇਚ ਕੇ ਲੋਕ ਸਾਡੇ ਵਿਆਹ ਸ਼ਾਦੀਆਂ, ਮਰਗਾਂ ਦੇ ਸਾਰੇ ਭੋਗ ਵਗੈਰਾ, ਉਹ ਲੋਕਾਂ ਕੋਲ ਉਹੀ ਸੀ ਇੱਕ ਚੀਜ਼, ਉਹ ਚੱਕ ਕੇ ਇਹਨਾਂ ਨੇ ਸਰਕਾਰ ਦੇ ਨਾਂ ਤੇ ਕਰਤੀ। ਇਸ ਗੱਲ ਦੀ ਲਾਹਨਤ ਆ ਇਹਨਾਂ ਨੂੰ, ਸੀਐਮ ਸਾਹਿਬ ਨੂੰ, ਵੀ ਆਹ ਗਰੀਬ ਲੋਕਾਂ ਨਾਲ ਧੱਕਾ ਨਾ ਕਰਨ। ਲੋਕ ਜਾਗ ਚੁੱਕੇ ਆ ਹੁਣ, ਬਹੁਤ ਬੁਰੀ ਤਰ੍ਹਾਂ ਨਜਿੱਠਣਗੇ ਇਹਨਾਂ ਨਾਲ ਜੇ ਲੋਕਾਂ ਨੂੰ ਧੱਕਾ ਕਰਨ ਦੀ ਕੋਸ਼ਿਸ਼ ਕਰੀ। ਜੇ ਇਹਨਾਂ ਨੇ ਸਾਡੀ ਜ਼ਮੀਨ ਖੋਹੀ ਸੀ, ਹਾਈ ਕੋਰਟ ਨੇ ਐਟ the spot stay ਕਰਤੀ, ਇਹਨਾਂ ਨੂੰ ਕੀ ਮਿਲਿਆ ਉਹਦੇ 'ਚ? ਜਦ ਕਿ ਉਹ ਜ਼ਮੀਨ ਦਾ ਕਰੋੜਾਂ ਰੁਪਏ ਰੈਵਨਿਊ ਖਾਈ ਬੈਠੇ ਆ ਇਹ। ਜਿਹੜੀ ਜ਼ਮੀਨ ਮਾਲਕੀ ਖਾਨਾ ਕਾਸ਼ਤ ਹਜ਼ਾਰਾਂ ਸਾਲਾਂ ਤੋਂ ਲੋਕ ਕਬਜ਼ੇ ਬੈਠੇ ਆ, ਤੇ ਇਹਨਾਂ ਨੇ ਮਾਲਕੀ ਧੱਕੇ ਨਾਲ 40 ਸਾਲ ਤੋਂ ਅਸੀਂ ਮਾਲਕ ਸੀ, ਤੇ ਸਾਡੇ ਲੋਕ ਬੇਘਰੇ ਕਰਤੇ, ਤੇ ਲੋਕ ਬਖਸ਼ਣਗੇ ਨਹੀਂ ਇਹਨਾਂ ਨੂੰ। ਇਹ ਕਈ ਚੀਜ਼ਾਂ ਐ ਜਿਹੜੀਆਂ, ਕਈ ਮੁੱਦੇ ਐ ਜਿਹੜੇ ਇਸ ਸਰਕਾਰ ਨੇ ਸਾਡੇ ਲੋਕਾਂ ਦਾ ਧੱਕਾ ਕੀਤਾ। ਜਿੱਦਾਂ ਪਿਛਲੇ 47 ਤੋਂ ਪਹਿਲੇ ਗੁਲਾਮੀ ਦੇ ਟਾਈਮ ਸਾਡੇ ਨਾਲ ਇਹ ਕੰਮ 1857 ਦੇ ਵਿੱਚ ਵਿਦਰੋਹ ਹੋਇਆ ਸੀ। ਸਾਡੇ ਤਕਰੀਬਨ ਪਰਿਵਾਰ ਸਾਰੇ ਨਾ ਦਿੱਲੀ ਤੋਂ ਆਏ ਹੋਏ ਆ। ਸਾਡਾ ਗੁੱਜਰ ਭਾਈਚਾਰੇ ਰਾਜ ਸੀ ਦਿੱਲੀ ਤੇ। ਉੱਥੇ ਜਿਸ ਟਾਈਮ ਸਰਕਾਰਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕਰੀ ਹੈ, ਸਾਡੇ ਲੋਕ ਆ ਕੇ ਜੰਗਲਾਂ 'ਚ ਆ ਕੇ ਰਹਿਣਾ ਸਟਾਰਟ ਕਰਤਾ ਉਹਨਾਂ ਨੇ। ਤੇ ਜੰਗਲਾਂ ਦੇ ਵਿੱਚ ਉਸ ਜ਼ਮੀਨ ਤੇ ਆਹ ਜ਼ਮੀਨ ਦਾ ਕੀ ਫਰਕ ਹੈ? ਤੇ ਅੱਜ ਇਹਨਾਂ ਸਾਡੀ ਵੈਲਿਊ ਜ਼ੀਰੋ ਪਾਈ ਹੈ ਤੇ ਧੱਕੇ ਨਾਲ ਖੋਹਣਗੇ, ਇਹ ਕਦੇ ਵੀ ਨਹੀਂ ਹੋਊਗਾ। ਸਾਡੇ ਲੋਕ ਜਾਗ ਗਏ ਇਸ ਗੱਲ ਤੇ। ਬੀਬਾ ਅਨਮੋਲ ਗਗਨ ਮਾਨ ਨੂੰ ਮੈਂ ਚੈਲੰਜ ਕਰਦਾ ਇਸ ਗੱਲ ਦਾ ਵੀ ਉਹ ਇੱਕ ਮਰਲਾ ਆ ਕੇ ਉੱਥੇ ਦੱਬ ਕੇ ਦੇਖੋ, ਤੇ ਲੋਕ ਇਹਨਾਂ ਨੂੰ ਮੌਕੇ ਤੇ ਜਵਾਬ ਦੇਣਗੇ ਉਸ ਗੱਲ ਦਾ।
ਚੌਧਰੀ ਸਾਹਿਬ, ਆਖਰੀ ਸਵਾਲ ਹੈ, 3 ਸਤੰਬਰ ਦਾ ਜੋ ਜਨਤਾ ਦਰਬਾਰ ਲੱਗਣ ਜਾ ਰਿਹਾ ਹੈ, ਉਹ ਅਕਾਲੀ ਦਲ ਇੰਡੀਪੈਂਡੈਂਟ ਲਾ ਰਹੀ ਹੈ ਜਾਂ ਬਾਕੀ ਓਪੋਜੀਸ਼ਨ ਪਾਰਟੀਆਂ ਦੇ ਆਗੂ ਵਿੱਚ ਹਿੱਸਾ ਲੈਣਗੇ, ਤੇ ਇਹਦੇ ਵਾਸਤੇ ਤੁਸੀਂ ਵਰਕਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹਦੇ ਵਿੱਚ ਜਿਹੜੇ ਵਰਕਰ ਹੈ ਸਾਡੇ ਅਕਾਲੀ ਦਲ ਦੇ, ਉਹ ਸਾਰੇ ਪਹੁੰਚਣਗੇ। ਇਹਦੇ ਵਿੱਚ ਇਹ ਅਕਾਲੀ ਦਲ ਦਾ ਕੋਈ ਉਹ ਨਹੀਂ ਹੈਗਾ, ਇਹ ਤਾਂ ਲੋਕਾਂ ਦਾ, ਹਲਕੇ ਦੇ ਲੋਕਾਂ ਦਾ ਰੋਸ ਹੈ। ਅਕਾਲੀ ਦਲ ਦੇ ਅਸੀਂ ਨੁਮਾਇੰਦਗੀ ਕਰਦੇ ਹਾਂ, ਅਸੀਂ ਵਰਕਰ ਹਾਂ, ਸਾਡਾ ਭਾਈਚਾਰਾ ਇੱਥੇ ਪਿੰਡਾਂ ਦੇ ਵਿੱਚ, ਜਿਹੜੇ ਸਾਡੇ ਪੰਜ ਸੱਤ ਪਿੰਡਾਂ ਦੀ ਜ਼ਮੀਨ ਖੋਹਣ ਦੀ ਕੋਸ਼ਿਸ਼ ਕਰਦੀ ਹੈ ਵੀ ਉੱਥੇ ਸੀਐਮ ਸਾਹਿਬ ਦੇ ਮੈਂ ਪਿੱਛੇ ਬਿਆਨ ਸੁਣਿਆ ਵੀ ਇਹਨਾਂ ਝਾੜੀਆਂ ਦੇ ਵਿੱਚ ਕਰੋੜਾਂ ਰੁਪਏ ਦੇ ਉਹ ਘੋਲ ਆਪਣਾ ਕਰੋੜਾਂ ਰੁਪਇਆ ਦੱਬਿਆ ਹੋਇਆ ਜਿਹੜਾ ਆਪਾਂ ਕੱਢਣ ਲੱਗੇ ਆ। ਤੇ ਕਿਸੇ ਦੇ ਇੱਕ ਮਤਲਬ ਉਹਨਾਂ ਨੇ ਆ ਕੇ ਛੋਟੀ ਬੜੀ ਨਗਰ 'ਚ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਸੀ, ਕਿੱਥੇ ਅੱਜ ਕਬਜ਼ਾ? ਉਹ ਲੋਕ ਮਰਨ ਤੱਕ ਜਾਣਗੇ। ਮੀਆਂਪੁਰੀ ਸਾਹਿਬ, ਇਹ ਗੱਲ ਮੇਰੀ ਨੋਟ ਕਰ ਲਓ, ਜੇ ਸਰਕਾਰ ਧੱਕਾ ਕਰਨ ਦੀ ਕੋਸ਼ਿਸ਼ ਕਰੂਗੀ ਲੋਕ ਮਰਨ ਤੱਕ ਜਾਣਗੇ।
ਸਾਨੂੰ ਸਾਰੇ ਲੋਕਾਂ ਨੂੰ ਗਿਲਾ ਇਸ ਗੱਲ ਦਾ, ਇਸ ਸਰਕਾਰ ਨੇ ਸਾਡੇ ਨਾਲ ਧੱਕਾ ਕਰਿਆ, ਸਾਡੇ ਲੋਕਾਂ ਨਾਲ ਧੱਕਾ ਕੀਤਾ। ਅਸੀਂ ਇਹ ਨਹੀਂ ਹੋਣ ਦੇਵਾਂਗੇ। ਕੋਈ ਗੱਲ ਨਹੀਂ, ਸਾਨੂੰ ਵੱਧ ਤੋਂ ਵੱਧ ਕੀ ਕਰ ਲੈਣਗੇ ਸਾਡੇ ਤੇ, ਅਸੀਂ ਅੰਦਰ ਬਾਹਰ ਜਾਣ ਤੋਂ ਬਿਲਕੁਲ ਨਹੀਂ ਡਰਦੇ। ਜੋ ਕਰਨਾ ਹੈ ਕਰ ਲੈਣ ਖੁੱਲ ਕੇ, ਪਰ ਅਸੀਂ ਇੱਕ ਇੰਚ ਜ਼ਮੀਨ ਦਾ ਨਹੀਂ ਦੇਵਾਂਗੇ ਸਰਕਾਰ ਨੂੰ। ਸਾਡੇ ਪਿੰਡ ਦੇ ਵਿੱਚ ਪੰਜ ਪੰਚਾਇਤਾਂ ਹੈ, ਪੰਜੇ ਪੰਚਾਇਤਾਂ ਦੇ ਵਿੱਚ 3600 ਕਿੱਲਾ ਜ਼ਮੀਨ ਹੈ। ਉਹ ਛੋਟੇ ਛੋਟੇ ਜ਼ਿਮੀਂਦਾਰ ਹੈ, ਕਿਸੇ ਕੋਲ 2 ਕਨਾਲ ਹੈ, ਕਿਸੇ ਕੋਲ 4 ਕਨਾਲ ਹੈ, ਕਿਸੇ ਕੋਲ 6 ਕਨਾਲ ਹੈ। ਉਸੇ ਜ਼ਮੀਨ ਦੇ ਹਿਸਾਬ ਤੇ ਉਹ ਲੋਕ ਆਪਣਾ ਗੁਜ਼ਾਰਾ ਕਰਦੇ ਸੀ। ਤਾਂ ਸਰਕਾਰ ਨੇ ਸਾਨੂੰ ਆਹ ਗਿਫਟ ਦਿੱਤਾ। ਅਸੀਂ 70,000 ਵੋਟ ਪਾ ਕੇ ਸਾਡੇ ਲੋਕਾਂ ਨੇ ਇੱਥੋਂ ਨੁਮਾਇੰਦਗੀ ਦਿੱਤੀ ਇਹਨਾਂ ਨੂੰ। ਪਿਛਲੀ ਵਾਰੀ ਕੰਵਰ ਸੰਧੂ ਜੀ ਇੱਥੇ ਇਹਨਾਂ ਦੇ ਐਮਐਲਏ ਰਹੇ ਤੇ ਇਹਨਾਂ ਨੇ ਸਰਕਾਰ ਬਣਦੇ ਸਾਰ ਸਾਡੇ ਨਾਲ ਕੀ ਕੀਤਾ? ਲੋਕ ਬਹੁਤ ਰੋਸ 'ਚ ਹੈ। ਇਹ ਤੁਹਾਨੂੰ 3 ਤਰੀਕ ਨੂੰ ਸਾਹਮਣੇ ਆ ਜਾਊਗਾ, ਲੋਕਾਂ ਦਾ ਰੋਸ ਹੈ ਜਿਹੜਾ ਨਾ, ਖੁੱਲ ਕੇ ਸਾਹਮਣੇ ਆ ਜਾਣਗੇ ਲੋਕ। ਇਹ ਬੜੀ ਸਰਕਾਰ ਦੀ ਬਹੁਤ ਭਲਾਈ ਦੀ ਗੱਲ ਹੋਊਗੀ ਬੀਬਾ ਅਨਮੋਲ ਗਗਨ ਮਾਨ ਆ ਕੇ ਇਹਨਾਂ ਨੂੰ ਇਹਨਾਂ ਦੇ ਸਵਾਲਾਂ ਦਾ ਜਵਾਬ ਦੇਣ ਤੇ ਕੰਮ ਕਰਾਉਣ। ਤੇ ਨਹੀਂ ਕਰਾਉਂਦੇ ਤੇ ਫਿਰ ਤੁਹਾਡੇ ਸਾਹਮਣੇ ਹੀ ਹੋਣਾ ਜੋ ਹੋਣਾ।
ਸੋ ਧੰਨਵਾਦ ਜੀ। ਸੋ ਇਹ ਸੀ ਸਾਡੇ ਨਾਲ ਹਲਕਾ ਵਿਧਾਨ ਸਭਾ ਖਰੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੌਧਰੀ ਸ਼ਾਮ ਲਾਲ ਮਾਜਰੀਆ ਸੀ, ਜਿਨ੍ਹਾਂ ਵੱਲੋਂ 3 ਸਤੰਬਰ ਨੂੰ ਮੁੱਲਾਂਪੁਰ ਬੈਰੀਅਰ ਤੇ ਜਨਤਾ ਦਰਬਾਰ ਲਗਾਇਆ ਰਿਹਾ, ਜਿੱਥੇ ਬੀਬਾ ਅਨਮੋਲ ਗਗਨ ਮਾਨ ਨੂੰ ਖੁੱਲਾ ਚੈਲੰਜ, ਖੁੱਲਾ ਸੱਦਾ ਦਿੱਤਾ ਗਿਆ। ਜੇਕਰ ਨਹੀਂ ਆਉਂਦੇ ਤਾਂ ਉਹਨਾਂ ਵੱਲੋਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਗਿਆ। ਇਸ ਜਨਤਾ ਦਰਬਾਰ ਵਿੱਚ ਹਲਕਾ ਵਿਧਾਨ ਸਭਾ ਖਰੜ ਦੇ ਲੋਕਾਂ ਦੀਆਂ ਦਰਪੇਸ਼ ਮੁਸ਼ਕਲਾਂ ਦਾ ਜ਼ਿਕਰ ਕੀਤਾ ਜਾਵੇਗਾ। ਇਸ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.